ਇਹ ਗੋਪਾਲ ਨਗਰ ਦੇ ਵਿੱਚ ਜਿਹੜਾ ਪੱਚੀ ਨੰਬਰ ਬੂਥ ਸੀ, ਅੱਜ ਇੱਥੇ ਇੱਕ ਸਾਨੂੰ ਟੈਲੀਫੋਨ ਆਇਆ ਵੀ ਇੱਥੇ ਕੋਈ ਲੜਾਈ ਝਗੜਾ ਹੋਣ ਲੱਗਾ, ਜਿਹਦੇ ਤੁਰੰਤ ਅਸੀਂ ਵੀ ਇੱਥੇ ਪਹੁੰਚ ਗਏ। ਤਾਂ ਇਹਨਾਂ ਦਾ ਐਲੀਗੇਸ਼ਨ ਸੀ ਕੁਝ ਆਮ ਆਦਮੀ ਪਾਰਟੀਆਂ ਦਾ ਵੀ ਉਹਨਾਂ ਦੇ ਇੱਕ ਐਮਸੀ ਜਿਹੜਾ ਅੰਦਰ ਉਹ ਗਲਤ ਬੈਠਾ। ਜਦੋਂ ਅਸੀਂ ਉਹਨੂੰ ਮੈਂ ਵੈਰੀਫਾਈ ਕੀਤਾ ਤੇ ਉਹਦੇ ਪਾਸ ਇੱਕ ਪੋਲਿੰਗ ਏਜੰਟ ਦਾ ਪਾਸ ਹੈਗਾ ਸੀ। ਇਸ ਨੂੰ ਦੱਸਤਾ ਵੀ ਇਹ ਕੋ ਪੋਲਿੰਗ ਏਜੰਟ ਦਾ ਹੈ। ਜਿਹੜੇ ਦੂਜੇ ਪਾਸੇ ਆਬਜੈਕਸ਼ਨ ਲਾਉਂਦੇ ਸੀ ਵੀ ਇੱਥੇ ਜਾਲੀ ਵੋਟਾਂ ਪੈ ਗਈਆਂ, ਜਦੋਂ ਅਸੀਂ ਪ੍ਰੈਜ਼ਾਈਡਿੰਗ ਅਫਸਰ ਦੇ ਥਰੂ ਵੈਰੀਫਾਈ ਕੀਤਾ ਤੇ ਕੋਈ ਜਾਲੀ ਵੋਟ ਨਹੀਂ ਸੀ ਪਈ, ਬਲਕਿ ਇਹਨਾਂ ਨੂੰ ਭੁਲੇਖਾ ਲੱਗ ਗਿਆ ਤੇ ਪ੍ਰੈਜ਼ਾਈਡਿੰਗ ਅਫਸਰ ਨੇ ਕਿਹਾ ਵੀ ਜਿਹੜਾ ਆਦਮੀ ਆਇਆ ਉਹ ਆਪਣੀ ਵੋਟ ਪਾ ਸਕਦਾ ਜੀ। ਮੇਰੀ ਇਹਨਾਂ ਦੋਨਾਂ ਹੀ ਸੀਨੀਅਰ ਨੇਤਾ ਜਿਹੜੇ ਹੈਗੇ ਨੇ, ਲੀਡਰ ਆ, ਇਹਨਾਂ ਨੂੰ ਦੋਨਾਂ ਨੂੰ ਬੇਨਤੀ ਆ, ਆਪਣੇ ਗੁੱਸੇ ਤੇ ਔਰ ਕੰਟਰੋਲ ਕਰੋ, ਔਰ ਜਿਹੜੇ ਨਾਲ ਆਏ ਮੈਂਬਰ ਆ ਉਹਨਾਂ ਨੂੰ ਵੀ ਬੇਨਤੀ ਆ ਵੀ ਆਪਣੇ ਘੱਟੋ ਘੱਟ ਆਪਣੀ ਬੋਲੀ ਤੇ ਜ਼ਰੂਰ ਕੰਟਰੋਲ ਕਰਨ। ਜੇਕਰ ਤੁਹਾਡੇ ਮਨ 'ਚ ਕੋਈ ਗਿਲਾ ਸ਼ਿਕਵਾ, ਕੋਈ ਸ਼ਿਕਾਇਤ ਹੈ, ਸਾਨੂੰ ਇੱਕ ਵਾਰੀ ਦੱਸਣ। ਜੇਕਰ ਅਸੀਂ ਨਹੀਂ ਸੋਲਵ ਕਰਾਂਗੇ, ਉਦੋਂ ਬਾਅਦ ਇਹਨਾਂ ਕੋਲ ਕਾਫੀ ਲੋਕਤੰਤਰ ਦੇ ਮੁਤਾਬਕ ਰਾਈਟ ਹੈਗੇ ਆ। ਪਰ ਪਹਿਲੀ ਸਟੇਜ ਤੇ ਮੇਰੀ ਇਹਨਾਂ ਨੂੰ ਰਿਕੁਐਸਟ ਆ ਵੀ ਤੁਸੀਂ ਸਾਨੂੰ ਕੰਪਲੇਂਟ ਕਰੋ, ਆਪਸ 'ਚ ਨਾ ਇੱਕ ਦੂਜੇ ਨਾਲ ਝਗੜੋ।
ਇਹ ਕਿਹੜੇ ਨੇਤਾ ਹੈਗੇ ਸੀ ਤੇ ਕਿਹੜੀ ਕਿਹੜੀ ਪਾਰਟੀ ਨਾਲ ਸੰਬੰਧਿਤ ਸੀ?
ਅਹ ਆਮ ਆਦਮੀ ਵੱਲੋਂ ਕੁਝ ਮੇਰਾ ਖਿਆਲ ਬਹਿਲ ਸਾਹਿਬ ਦੇ ਬ੍ਰਦਰ ਸੀ, ਦੂਜੇ ਪਾਸੇ ਜਿਹੜੇ ਹੈਗੇ ਸੀ ਪਾਹੜਾ ਸਾਹਿਬ ਦੇ ਦੋਨੇ ਬ੍ਰਦਰ ਸੀ। ਮੁੜ ਕੇ ਉਹ ਵੀ ਆਪ ਆਏ, ਪਰ ਫਿਰ ਜਦੋਂ ਅਸੀਂ ਸਮਝਾਇਆ, ਬਹਿਲ ਸਾਹਿਬ ਵੀ ਬੜੇ ਅਹ, ਸਲੀਕੇ ਨਾਲ ਗੱਲ ਕੀਤੀ ਹੈ ਔਰ ਪਾਹੜਾ ਸਾਹਿਬ ਨੇ ਬੜੀ ਸਲੀਕੇ ਨਾਲ ਗੱਲ ਕੀਤੀ ਹੈ। ਕਈ ਵਾਰੀ ਪਾਹੜਾ ਸਾਹਿਬ ਦਾ ਜਿਹੜਾ ਬਹਿਲ ਸਾਹਿਬ ਦਾ ਬੇਟਾ, ਉਹਨੇ ਬਹੁਤ ਸਲੀਕੇ ਨਾਲ ਗੱਲ ਕੀਤੀ ਹੈ। ਕਈ ਵਾਰੀ ਉਹਨਾਂ ਦੇ ਭਤੀਜੇ ਨੇ ਵੀ ਚੰਗੀ ਗੱਲ ਕੀਤੀ ਹੈ। ਪਰ ਕੁਝ ਜਿਹੜੇ ਨਾਲ ਸੱਜੇ ਖੱਬੇ ਹੁੰਦੇ ਆ, ਆਪਣੇ ਗਿਲੇ ਸ਼ਿਕਵੇ ਹੋਰ ਗੱਲ ਦੇ ਹੁੰਦੇ ਆ, ਤਾਂ ਉਹ ਕੱਢਣੇ ਸ਼ੁਰੂ ਕਰ ਦਿੰਦੇ ਆ, ਉਹਦੇ ਕਰਕੇ ਤਣਾਅ ਵੱਧਦਾ। ਇਸ ਕਰਕੇ ਮੈਂ ਤਾਂ ਹੀ ਇਹਨਾਂ ਦੋਨਾਂ ਨੇਤਾ ਨੂੰ ਬੇਨਤੀ ਕਰਦਾ ਕਿ ਤੁਸੀਂ ਇਹਨਾਂ ਦੀ ਬੋਲੀ ਤੇ ਔਰ ਇਹਨਾਂ ਤੇ ਇਲੈਕਸ਼ਨ ਦੌਰਾਨ ਪੂਰਾ ਕੰਟਰੋਲ ਰੱਖਣ, ਕਿਉਂਕਿ ਪੰਜਾਬ ਪੁਲਿਸ ਅੱਜ ਵੀ ਉੱਥੇ ਹੀ ਖਲੋਤੀ ਹੈ ਜਿੱਥੇ ਹਰ ਚੀਜ਼ ਨੂੰ ਸੰਭਾਲ ਸਕਦੀ ਹੈ, ਔਰ ਅਸੀਂ ਇਸ ਕੰਮ ਨੂੰ ਸੰਭਾਲਣਾ ਬੜੇ ਬਖੂਬੀ ਜਿਹੜਾ ਜਾਣਦੇ ਹਾਂ।
ਕੋਈ ਹੱਥੋਂ ਪਾਈ ਵੀ ਹੋਈ ਆ? ਹੈਗੀ ਬਹਿਸਬਾਜੀ?
ਨਹੀਂ, ਅਜੇ ਹੱਥੋਂ ਪਾਈ ਕੋਈ ਨਹੀਂ ਹੋਈ। ਸਿਰਫ ਇਹਨਾਂ ਨੇ ਇੱਕ ਵਾਰੀ ਇਹਨਾਂ ਦੇ ਦੋ ਬੰਦੇ ਜਿਹੜੇ ਉਹ ਹਾਈਪਰ ਹੋਣ ਲੱਗੇ ਸੀ, ਉਹਨਾਂ ਨੂੰ ਪੁਲਿਸ ਨੇ ਪੁਸ਼ ਕਰਕੇ ਪਿੱਛੇ ਕਰਤਾ।
ਮਤਲਬ ਮਾਮਲਾ ਸੋਲਵ ਕਰ
ਮਾਮਲਾ ਸੌਰਟ ਆਊਟ ਕਰਤਾ ਔਰ ਬੜਾ ਪੀਸਫੁਲੀ ਜਿਹੜੀ ਇੱਥੇ ਜੀ ਦੇਖ ਲਓ ਤੁਸੀਂ, ਬੜੀ ਪੀਸਫੁਲੀ ਜਿਹੜੀ ਹੈਗੀ ਆ ਉਹ VOTING ਹੋ ਰਹੀ ਆ, ਔਰ ਇਦਾਂ ਹੀ ਹੋਏਗੀ। ਇੱਥੇ ਨਹੀਂ, ਹਰ ਸਟੇਸ਼ਨ ਤੇ ਹੀ ਹੋਏਗੀ ਇਹ।